ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel 'ਤੇ। ਅਤੇ ਅੱਜ ਆਪਾਂ ਗੱਲ ਕਰਨੀ ਹੈ ਕਣਕ ਅਤੇ ਗੁੱਲੀ ਡੰਡੇ ਦੀ। ਆਪਾਂ ਵੀ ਕਿਹੜੇ ਕਿਹੜੇ ਤਰੀਕੇ ਨਾਲ ਜਾਂ ਕਿਵੇਂ ਕਿਹੜੀ ਕਿਹੜੀ ਸਪਰੇਅ ਕਰਕੇ ਆਪਾਂ ਗੁੱਲੀ ਡੰਡੇ 'ਤੇ ਕਾਬੂ ਪਾ ਸਕਦੇ ਹਾਂ। ਜਿਵੇਂ ਗੁੱਲੀ ਡੰਡੇ ਬਹੁਤ ਅੜੀਅਲ ਗੁੱਲੀ ਡੰਡਾ ਅਤੇ ਆਪਾਂ ਤੋਂ ਵੀ ਇੱਕ ਸਪਰੇਅ ਨਾਲ ਮਰਦਾ ਨਹੀਂ, ਫਿਰ ਆਪਾਂ ਨੂੰ ਦੂਜੀ ਕਰਨੀ ਪੈਂਦੀ ਹੈ, ਫਿਰ ਤੀਜੀ ਕਰਨੀ ਪੈਂਦੀ ਹੈ। ਕਈ ਵਾਰੀ ਆਪਾਂ ਤੁਹਾਨੂੰ ਦੱਸਾਂਗੇ ਕਿਵੇਂ ਸਪਰੇਅ ਕਰਨੀ, ਉਵੇਂ ਵੀ ਆਪਣੇ ਕੰਮ ਲੋਟ ਆ ਜਾਂਦਾ। ਅਤੇ ਜਿਹੜਾ ਭਰਾ ਕੋਈ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਹੁਣ ਬਈ ਗੁੱਲੀ ਡੰਡੇ ਦੀ ਗੱਲ ਆਏਂ ਆ, ਜੇ ਤਾਂ ਆਪਾਂ ਕੁਛ ਤਰੀਕੇ ਪਹਿਲਾਂ ਸੀਗੇ ਜਿਹੜੇ ਕੰਟਰੋਲ ਕਰ ਸਕਦੇ ਸੀ, ਉਹ ਹੁੰਦੇ ਆਪਾਂ ਜਦੋਂ ਬੀਜਣ ਲੱਗਦੇ ਹਾਂ ਫਸਲ ਨੂੰ, ਕਣਕ ਨੂੰ, ਅਤੇ ਉਦੋਂ ਕੰਟਰੋਲ ਹੋ ਜਾਂਦੇ। ਇੱਕ ਤਾਂ ਬਈ ਜ਼ੀਰੋ ਡਰਿਲ ਨਾਲ ਜੇ ਆਪਾਂ ਕਣਕ ਬੀਜੀਏ ਤਾਂ ਬਹੁਤ ਹੱਦ ਤੱਕ ਗੁੱਲੀ ਡੰਡੇ 'ਤੇ ਕੰਟਰੋਲ ਹੋ ਜਾਂਦਾ, ਕਿਉਂਕਿ ਜ਼ੀਰੋ ਡਰਿਲ ਬੀਜਣ ਨਾਲ ਸਾਰਾ ਵਾਹਣ ਨਹੀਂ ਪੱਟੀ ਦਾ ਅਤੇ ਗੁੱਲੀ ਡੰਡਾ ਉਵੇਂ ਹੁੰਦਾ ਨਹੀਂ। ਕਈ ਬਹੁਤ ਵਾਹਣ ਤਾਂ ਇਹੋ ਜਿਹੇ, ਜ਼ਮੀਨਾਂ ਇਹੋ ਜਿਹੀਆਂ ਜਿੱਥੇ ਗੁੱਲੀ ਡੰਡਾ ਹੁੰਦਾ ਹੀ ਨਹੀਂ, ਅਤੇ ਜਿੱਥੇ ਕਿਤੇ ਫਿਰ ਹੁੰਦਾ ਉੱਥੇ ਵੀ ਥੋੜ੍ਹਾ ਬਹੁਤ ਘੱਟ ਹੁੰਦਾ ਅਤੇ ਉਹ ਸਪਰੇਅ ਨਾਲ ਕੰਟਰੋਲ ਹੋ ਜਾਂਦਾ। ਨੰਬਰ 2 'ਤੇ ਹੁੰਦਾ ਜੇ ਆਪਾਂ ਵਾਹ ਕੇ ਕਣਕ ਬੀਜੀਏ ਅਤੇ ਉਦੋਂ ਹੀ ਸਪਰੇਅ ਹੋ ਜਾਂਦੀ ਉੱਤੇ ਸਟੋਂਪ ਦੀ, ਅਤੇ ਉਹਦੇ ਨਾਲ ਕੰਟਰੋਲ ਹੋ ਜਾਂਦਾ ਗੁੱਲੀ ਡੰਡੇ ਦਾ, ਨਦੀਨਾਂ ਦਾ ਸਾਰਿਆਂ ਦੇ ਕੰਟਰੋਲ ਹੋ ਜਾਂਦਾ, ਨਹੀਂ ਉੱਗਦੇ। ਅਤੇ ਨੰਬਰ 2 'ਤੇ ਬਾਈ ਉਦੋਂ ਬਾਅਦ ਫਿਰ ਆਪਾਂ ਜਦੋਂ ਲਾਉਂਦੇ ਹਾਂ ਪਾਣੀ ਅਤੇ ਗੁੱਲੀ ਡੰਡਾ ਉੱਗਰਦਾ, ਅਤੇ ਉਹ ਜਿਹੜਾ ਗੁੱਲੀ ਡੰਡਾ ਬਈ ਫਿਰ ਕਈ ਵਾਰੀ ਨਾ ਇੱਕ ਸਪਰੇਅ ਨਾਲ ਲੋਟ ਨਹੀਂ ਆਉਂਦਾ। ਕਈ ਵਾਰੀ ਆਪਾਂ ਲੀਡਰ ਕਰ ਦਿੰਦੇ ਹਾਂ ਅਤੇ ਵੱਡੇ ਪੱਤਿਆਂ ਵਾਲਾ ਗੁੱਲੀ ਡੰਡਾ ਰਹਿ ਜਾਂਦਾ, ਜਿਹੜਾ ਯਾਨੀ ਕਿ 5-6 ਪੱਤੇ ਹੋ ਗਿਆ ਉਹ ਗੁੱਲੀ ਡੰਡਾ ਰਹਿ ਜਾਂਦਾ, ਨਿੱਕਾ ਮਰ ਜਾਂਦਾ ਅਤੇ ਜਾਂ ਉੱਗਰਦਾ ਨਹੀਂ, ਉਹ ਥੋੜ੍ਹਾ ਕੰਟਰੋਲ ਹੋ ਜਾਂਦਾ। ਹੁਣ ਜਿਹੜਾ ਵੱਡਾ ਰਹਿ ਗਿਆ ਉਹ ਨਹੀਂ ਮਰਦਾ, ਅਤੇ ਉਹਨੂੰ ਫਿਰ ਜਦੋਂ ਮਰਦਾ ਨਹੀਂ ਆਪਾਂ ਫਿਰ ਘਾਲੋਂ ਕਰ ਜਾਂਦੇ ਹਾਂ ਅਤੇ ਉਹ ਅਗਲੇ ਸਾਲ ਨੂੰ ਉਦੋਂ ਜ਼ਿਆਦਾ ਬੀਜ ਬਣ ਜਾਂਦਾ। ਇਹਦੇ ਵਾਸਤੇ ਬਈ ਜਾਂ ਤਾਂ ਆਪਾਂ ਜੇ ਆਪਾਂ ਲੀਡਰੀ ਕਰਨੀ ਆ ਅਤੇ ਫਿਰ ਉਹਦੇ ਨਾਲ ਆਪਾਂ ਨਾ ਟੋਪਿਕ ਰਲਾ ਕੇ ਕਰੀਏ, ਇਹ ਦੋਨਾਂ ਦਵਾਈਆਂ ਦਾ ਮੇਲ ਹੋ ਜਾਊਗਾ। ਅਤੇ ਜਿਹੜੀ ਹੈਗੀ ਆ ਟੋਪਿਕ ਆਪਾਂ ਨਾ ਤਾਂ ਵਰਤਦੇ ਹਾਂ ਵੀ ਜਿਹੜੀ ਟੋਪਿਕ ਟਾਈਪ ਦੀ ਕੋਈ ਵੀ ਦਵਾਈ ਆ, ਕਿਸੇ ਵੀ ਕੰਪਨੀ ਦੀ ਆ, ਕਿਸੇ ਇੱਕ ਕੰਪਨੀ ਦੀ ਨਹੀਂ, ਕਿਸੇ ਵੀ ਕੰਪਨੀ ਦੀ ਆ, ਉਹ ਆਪਾਂ ਕਿੱਲੇ ਦੀ ਡੋਜ਼ ਉਹ ਅਤੇ ਕਿੱਲੇ ਦੀ ਜਿਹੜੀ ਲੀਡਰ ਟਾਈਪ ਕੋਈ ਵੀ ਦਵਾਈ ਹੈ ਚੰਗੀ ਕੰਪਨੀ ਦੀ, ਆਪੋ ਆਪਣੀਆਂ ਮਨਪਸੰਦ ਕੰਪਨੀਆਂ ਹੁੰਦੀਆਂ ਵੀ ਤੁਹਾਨੂੰ ਲੱਗਦਾ ਕਿਹੜੀ ਬਾਹਲੀ ਵਧੀਆ ਦਵਾਈ ਹੈ, ਕਿਹੜੀ ਬਾਹਲੀ ਵਧੀਆ ਕੰਪਨੀ ਦੀ ਦਵਾਈ ਆ, ਵੀ ਉਹ ਆਪਾਂ ਪਾ ਕੇ ਕਰ ਸਕਦੇ ਹਾਂ ਦੋਨੇ। ਅਤੇ ਹੁਣ ਜਿਵੇਂ ਧੁੱਪਾਂ ਲੱਗਦੀਆਂ ਹਜੇ ਤੱਕ ਤਾਂ, ਅਤੇ ਕੰਟਰੋਲ ਬਹੁਤ ਵਧੀਆ ਹੋਊਗਾ ਅਤੇ ਦੋਨੇ ਗੁੱਲੀ ਡੰਡਿਆਂ 'ਤੇ ਕੰਟਰੋਲ ਹੋ ਜਾਊਗਾ, ਛੋਟੇ 'ਤੇ ਵੀ ਅਤੇ ਵੱਡੇ 'ਤੇ ਵੀ, ਅਤੇ ਉੱਗਣ ਵਾਲਾ ਕੰਮ ਵੀ ਜਿਹੜੀ ਹੈਗੀ ਆ ਲੀਡਰ ਟਾਈਪ ਦਵਾਈ ਕੋਈ ਵੀ ਆ ਉਹ ਰੋਕ ਦੂਗੀ। ਉਹ ਤੋਂ ਬਾਅਦ ਬਾਈ ਫਿਰ ਕਈ ਵਾਰੀ ਆਪਾਂ ਪਹਿਲਾਂ ਇਹ ਸਪਰੇਆਂ ਕੀਤੀਆਂ ਹੁੰਦੀਆਂ, ਆਪਾਂ ਲੀਡਰ ਕੀਤੀ ਹੈ ਜਾਂ ਟੋਪਕਾਂ ਕੀਤੀਆਂ ਅਤੇ ਫਿਰ ਵੀ ਗੁੱਲੀ ਡੰਡਾ ਕੰਟਰੋਲ ਨਹੀਂ ਹੁੰਦਾ। ਫਿਰ ਬਾਈ ਇੱਕ ਜਿਵੇਂ ਸਿੰਜੈਂਟਾ ਕੰਪਨੀ ਦੀ ਐਕਸਲ ਆਉਂਦੀ ਹੈ, ਇਹ ਹੋਰ ਵੀ ਬਹੁਤ ਕੰਪਨੀਆਂ ਦਾ ਆਉਂਦਾ ਇਹ ਸਾਲਟ, ਤੁਸੀਂ ਉੱਥੋਂ ਵੀ ਉਹ ਵੀ ਖਰੀਦ ਕੇ ਕਰ ਸਕਦੇ ਹੋ। ਜ਼ਰੂਰੀ ਨਹੀਂ ਇਕੱਲੀ ਸਿੰਜੈਂਟਾ ਦੇ, ਆਪਾਂ ਸਿੰਜੈਂਟਾ ਦਾ ਕੋਈ ਮਸ਼ਹੂਰੀ ਨਹੀਂ ਕਰਦੇ, ਆਪਾਂ ਵਰਤੀ ਆਪਾਂ ਤਾਂ ਦੱਸਦੇ ਹਾਂ ਅਤੇ ਆਪਣਾ ਕੋਈ ਕਿਸੇ ਕੰਪਨੀ ਨੂੰ ਪ੍ਰਮੋਟ ਕਰਨ ਦਾ ਕੰਮ ਨਹੀਂ ਗਾ, ਅਤੇ ਤਾਂ ਕਰਕੇ ਆਪਾਂ ਦੱਸਦੇ ਹਾਂ ਵੀ ਇਹ ਦਵਾਈ ਵੀ ਬਹੁਤ ਵਧੀਆ। ਬਸ ਕੰਪਨੀ ਕੋਈ ਹੋਵੇ ਉਹਦੇ ਵਿੱਚ ਨਾ ਟੈਕਨੀਕਲ ਇਹ ਹੋਣੇ ਚਾਹੀਦੇ ਆ ਅਤੇ ਉਸੇ ਨੇ ਕੰਮ ਕਰਨਾ ਹੁੰਦਾ। ਅਤੇ ਇਸ ਕੰਪਨੀ ਦਾ ਰਿਜ਼ਲਟ ਵੀ ਬਾਈ ਜੀ ਬਹੁਤ ਵਧੀਆ। ਆਪਾਂ ਛਿੜਕੀ ਸੀ ਇੱਕ ਸਾਲ, ਆਪਣੇ ਗੁੱਲੀ ਡੰਡਾ ਬਹੁਤ ਹੁੰਦਾ, ਦੋ ਦੋ ਤਿੰਨ ਤਿੰਨ ਸਪਰੇਆਂ ਕਰਨੀਆਂ ਪੈਂਦੀਆਂ ਸੀ ਅਤੇ ਆਪਾਂ ਇਹ ਸਪਰੇਅ ਕੀਤੀ ਸੀ। ਉਦੋਂ ਬਾਅਦ ਗੁੱਲੀ ਡੰਡਾ ਨਹੀਂ ਹੋਇਆ ਅਤੇ ਆਪਾਂ ਉਦੋਂ ਬਾਅਦ ਸਪਰੇਅ ਵੀ ਨਹੀਂ ਕੀਤੀ, 2 ਸਾਲ ਹੋ ਗਏ। ਬਾਹਲੇ ਟਾਈਮ ਦੀ ਗੱਲ ਨਹੀਂ, 2 ਕੁ ਸਾਲਾਂ ਦੀ ਗੱਲ ਹੀ ਹੈ। ਅਤੇ ਨਹੀਂ ਤਾਂ ਉਦੋਂ ਪਹਿਲਾਂ ਬਾਈ 1 ਲੀਟਰ ਕਰਨੀ ਅਤੇ ਫਿਰ ਰਹਿ ਜਾਣਾ, ਫਿਰ ਟੋਪ ਕਰਨੀ, ਟੋਪਕ ਤੋਂ ਵੀ ਰਹਿ ਜਾਂਦਾ ਸੀ, ਫਿਰ ਉਦੋਂ ਨੂੰ ਟਾਈਮ ਲੰਘ ਜਾਂਦਾ ਸੀ ਅਤੇ ਫਿਰ ਉਹ ਗੁੱਲੀ ਡੰਡਾ ਫਿਰ ਬੀਜ ਰਹਿ ਜਾਂਦਾ ਸੀ ਵਾਹਣ ਦੇ ਵਿੱਚ। ਗੁੱਲੀ ਡੰਡਾ ਇਹੋ ਜਿਹੀ ਨਦੀਨ ਆ ਅਤੇ ਇਹ ਕਣਕ ਦੇ ਝਾੜ 'ਤੇ ਬਹੁਤ ਅਸਰ ਪਾਉਂਦਾ। ਆਪਾਂ ਕਹਿ ਦਿੰਦੇ ਹਾਂ ਇਹ ਕੀ ਕਰੂਗਾ, ਇਹ ਝਾੜ 'ਤੇ ਬਾਈ ਜੀ ਇਹ ਨਾ ਘੱਟ ਤੋਂ 25-30% ਝਾੜ 'ਤੇ ਅਸਰ ਪਾ ਦਿੰਦਾ ਜਦੋਂ ਗੁੱਲੀ ਡੰਡਾ ਬਾਹਲਾ ਹੋ ਜਾਂਦਾ। ਕਣਕ ਨੂੰ ਤਾਂ ਇਹ ਵਧਣ ਫੁੱਲਣ ਨਹੀਂ ਦਿੰਦਾ, ਕਣਕ ਦੀਆਂ ਛਿੱਟੀਆਂ ਛੋਟੀਆਂ ਛੋਟੀਆਂ ਰਹਿ ਜਾਂਦੀਆਂ, ਦਾਣੇ ਕਮਜ਼ੋਰ ਪੈ ਜਾਂਦੇ ਆ, ਆਪ ਕਣਕ ਦੇ ਉੱਤੋਂ ਦੀ ਪੈ ਜਾਂਦਾ ਇਹ ਅਤੇ ਐਂ ਕਰਕੇ ਨੁਕਸਾਨ ਕਰਦਾ। ਅਤੇ ਇਹ ਦਵਾਈਆਂ ਜਿਹੜੀਆਂ ਆਪਾਂ ਤੁਹਾਨੂੰ ਦੱਸੀਆਂ, ਇਹ ਆਪਣੀਆਂ ਵਰਤੀਆਂ ਵੀਆਂ, ਤਜਰਬੇ ਕੀਤੇ ਵੇ ਦਵਾਈਆਂ ਇਹ। ਅਤੇ ਬਾਕੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ, ਨਾਲੇ ਕਮੈਂਟ ਕਰਕੇ ਦੱਸੋ ਕਿਵੇਂ ਇਹ ਦਵਾਈਆਂ। ਅਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ।